ਲਗਾਤਾਰ ਤੋਂ ਹੋ ਰਹੀ ਲਗਾਤਾਰ ਬਾਰਿਸ਼ ਜਿੱਥੇ ਕਿ ਤਬਾਹੀ ਦਾ ਕਾਰਨ ਬਣ ਰਹੀ ਹੈ ਉੱਥੇ ਹੀ ਕਈ ਪੁਲਾਂ ਤੇ ਸੜਕਾਂ ਤੇ ਵੀ ਭਾਰੀ ਬਾਰਿਸ਼ ਦਾ ਮਾੜਾ ਅਸਰ ਪੈ ਰਿਹਾ ਹੈ ਪਠਾਨਕੋਟ ਦਾ ਚੱਕੀਪੂਲ ਰੋਡ ਵੀ ਬੰਦ ਕਰ ਦਿੱਤਾ ਗਿਆ ਇੱਧਰ ਜੰਮੂ ਜਾਣ ਵਾਲਾ ਇੱਕ ਹੋਰ ਰਸਤਾ ਬੰਮੀਆਲ ਸੜਕ ਤਸਨ ਕਾਰਨ ਬੰਦ ਹੋ ਗਿਆ ਜਿਸ ਕਾਰਨ ਜੰਮੂ ਦਾ ਜਿਸ ਕਾਰਨ ਜੰਮੂ ਦਾ ਸੰਪਰਕ ਬਾਕੀ ਭਾਰਤ ਨਾਲੋਂ ਬਿਲਕੁਲ ਟੁੱਟ ਗਿਆ ਜਿਸ ਕਾਰਨ ਪਠਾਨਕੋਟ ਤੇ ਜੰਮੂ ਜਾਣ ਵਾਲੀ ਆਵਾਜਾਈ ਪਠਾਨਕੋਟ ਤੋਂ ਪਿੱਛੇ ਪੈਂਦੇ ਸ਼ਹਿਰਾਂ ਵਿੱਚ ਹੀ ਰੋਕ ਦਿੱਤੀ ਗਈ ਤੇ ਜੋ ਪਠਾਨਕੋਟ ਦੇ ਨੇੜੇ ਹਾਈਵੇ ਤੇ ਟ੍ਰੈਫਿਕ ਦਾ ਜ਼ਿਆਦਾ ਲੋਡ ਨਾ ਹੋਵੇ ਅੰਮ੍ਰਿਤਸਰ ਵੱਲੋਂ ਆਉਣ ਵਾਲੀਆਂ ਗੱਡੀਆਂ ਨੂੰ ਗੁਰਦਾਸਪੁਰ ਦੇ ਬਾਹਰਵਾਰ ਬੱਬਰੀ ਨਾਕੇ ਤੇ ਹੀ ਰੋਕੀਆਂ ਜਾ ਰਹੀਆਂ ਨੇ ਜਿਸ ਕਾਰਨ ਬੱਬਰੀ ਨਾਕੇ ਤੇ ਕਰੀਬ 3 ਕਿਲੋਮੀਟਰ ਲੰਮਾ ਜਾਮ ਲੱਗ ਚੁੱਕਿਆ ਹੈ ਨਾਕੇ ਤੇ ਟਰੱਕ ਹੀ ਟਰੱਕ ਨਜ਼ਰ ਆ ਰਹੇ ਨੇ ਦੂਜੇ ਪਾਸੇ ਟਰੱਕ ਡਰਾਈਵਰਾਂ ਦਾ ਕੀ ਕਹਿਣਾ ਤੁਸੀਂ ਵੀ ਸੁਣੋ ਹੋਰ ਕੀ ਹੈ ਇਸ ਵਿੱਚ ਆਜ ਪੰਜਵਾਂ ਦਿਨ ਹੈ ਆਂਧਰਾ ਸਿਆਰੇ कोड़ूर हाँ, पपीता लदा हुआ है। जम्मू का जम्मू जाना, जाना और यहाँ यहाँ से यहाँ तकरीबन हो गए बारह खाना खाया या। नहीं नहीं खाना इधर कहाँ मिल रहा है चाय पानी भी नहीं मिल रहा है चाय भी नहीं है कोई बात वो रात को बोल रहे थे सुबह सात बजे छोड़ देंगे अभी तक तो शाम की साथ हो रही तो पपीता तो खराब हो जाएगा एक तो दिन में क्या? वो तो क्या करे पार्टी वाले को भी बोल दिया नुकसान तो हमारा ही आगे जाएंगे जिक -जिक वो करेगा फिर पांच दस रुपए काटेंगे क्या है जी मेरा नाम सुखा सिंह जी अमिलनाडु तो कोम टूर तो लोड करके मशीना कठुए जाना ਕਿ ਲੋ ਦੇਰੋ ਕਿ ਲੋ ਦੇਰ ਆਈ ਰੁਕੇ ਦੇ ਇਥੇ ਅੱਜ ਅਜੀ ਤੜਕੇ ਹੀ ਆਏ ਆ ਆਪਣਾ ਪਿੰਡ ਵਾਲਾ ਗਈ ਤੇ ਉਦਾਂ ਪਹਿਲਾਂ ਹੀ ਬਾਲਡੀ ਦਾ ਫੋਨ ਆ ਗਿਆ ਵੀ ਛੱਡਣੀਆਂ ਦੀ ਗੱਡੀਆਂ ਆਏ ਆ ਕਿ ਚਲੋ ਵੇਖ ਲੈਨੇ ਭਲਾ ਜਾ ਕੇ ਪਹੁੰਚ ਕੇ ਹਾਂਜੀ ਕੀ ਕਹਿੰਦੇ ਹੁਣ ਤੁਸ ਵਲੇ ਕੀ ਕਹਿੰਦੇ ਕਿੱਦਾਂ ਸਾਰੇ ਨਾਲ ਗੱਲ ਹੋਈ ਉਹ ਕਹਿੰਦਾ ਕੰਟਰੋਲ ਰੂਮ ਤੇ ਫੋਨ ਕੀਤਾ ਉਹ ਕੰਟਰੋਲ ਰੂਮ ਤੋਂ ਪਤਾ ਲੱਗੂਗਾ ਵੀ ਹਾਂ ਛੱਡਿਏ ਜਾਂ ਨਾ ਛੱਡਿਏ ਜਾਂ ਮੈਂ ਤੇ ਕਹਿੰਦਾ ਜਾਂ ਡਾ ਗੱਡੀ ਬਹੁਤ ਜ਼ਿਆਦਾ ਖਲੁੱਤੀ ਜਾਂ ਕਹਿੰਦੇ ਰੋਡ ਤੇ ਪਰੇਸ਼ਾਨੀ ਨਹੀਂ ਹੋ ਰਹੀ ਖਾਨ ਪੀਣ ਵਗੈਰਾ ਦੀ ਪਰੇਸ਼ਾਨੀ ਤਾਂ ਫਿਰ ਇਦਾਂ ਹੀ ਆ ਜੀ ਚੱਲੀ ਜਾਂਦਾ ਕੰਮ ਮੜਾ ਮੋਠਾਨ ਕੀ ਕਰਨਾ ਆ ਗਿਆ ਇਹ ਵੱਡੇ ਭਾਜੀ ਨਿਰਦੇਸ਼ ਦਿੱਤੇ ਹੋਈ ਆ ਵੀ ਜਿਹੜੀ ਹੈਵੀ ਗੱਡੀਆਂ ਦੇ ਵਹੀਕਲ ਨੇ ਜਿਹੜੇ ਪਠਾਨਕੋਟ ਤੋਂ ਜੰਮੂ ਨੂੰ ਜਾਣ ਵਾਲੇ ਇਹ ਵਹੀਕਲ ਬੰਦ ਕੀਤੇ ਨੇ ਬਿਲਕੁਲ ਹੀ ਜੀ ਜਿਹੜੀ ਛੋਟੀ ਵੀ ਕੱਲੇ ਨੇ ਇਹਨਾਂ ਦੀ ਆਵਾਜਾਈ ਚਾਲੂ ਰੱਖੀ ਆ ਤੇ ਅਸੀਂ ਆਪ ਜੀ ਦੇ ਅੰਦਰ ਨੂੰ ਇਹੋ ਅਪੀਲ ਕਰਦੇ ਆ ਕੋਈ ਜੇ ਕੋਈ ਅਮਰਜੈਂਸੀ ਹੈ ਜਾਨੀ ਹੈ ਜ਼ਰੂਰੀ ਹੈ ਤਾਂ ਫੇਰੀ ਹਮਟਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ ਮੌਸਮ ਬਹੁਤ ਖਰਾਬ ਆ ਤੇ ਆਪ ਜੀ ਦੇ ਅੰਦਰ ਇਹੋ ਬੇਨਤੀ ਕਰਦੇ ਆ ਵੀ ਹੈਵੀ ਗੱਡੀਆਂ ਜਿਹੜੀਆਂ ਨਾ ਲੈ ਕੇ ਆर्डर ਨੂੰ ਜਾਓ ਜਿਹੜੀਆਂ ਮਕੇਰੀਆਂ ਜਾਂ ਵਾਲੀ ਗੱਡੀਆਂ ਨੇ ਉਹਨਾਂ ਨੂੰ ਹੀ ਪੁੱਛ ਕੇ ਆਇਆ ਟੋਰੀ ਜਾਣੇ ਬਾਰ ਬਾਰੀ ਜਿਹੜੇ ਜਾਣ ਜੋਗੇ ਆ ਦੇਖਿਆ ਇੱਕ ਇੱਕ ਗੱਡੀ ਰੋਕੇ ਪੁੱਛ ਰਹੇ ਉਹਨਾਂ ਨੂੰ ਕੀ ਪੁੱਛਿਆ ਜਾ ਰਿਹਾ ਕਿ ਕਿੱਧਰ ਜਾਣਾ ਇਹਨਾਂ ਨੂੰ ਇਹੋ ਹੀ ਪੁੱਛੇ ਨੇ ਆ ਵੀ ਜੇ ਤੇ ਤੁਸੀਂ ਜਾਣਾ ਭਾਜੀ ਜੰਮੂ ਸਾਈਡ ਤੇ ਰਸਤਾ ਬਿਲਕੁਲ ਬੰਦ ਆ ਪਰ ਮਿਆਲ ਵਾਲੀ ਸਾਈਡ ਤੇ ਜਿਹੜਾ ਵੀ ਜਿਹੜੀ ਸੜਕ ਹੈ ਜਿਹੜੀ ਬੈ ਗਈ ਆ ਉਧਰੋਂ ਚੱਕੀਪੁਰ ਵਾਲੀ ਸੜਕ ਵੀ ਬੈ ਗਈ ਆ ਤੇ ਜੇ ਕਹਿੰਦੇ ਮਕੇਰੀਆਂ ਜਾਣਾ ਤੇ ਉਹ ਜਾ ਸਕਦਾ ਤੇ ਪਠਾਨ ਕੋਟੀ ਐਂਟਰੀ ਬੰਦ ਕੀਤੀ ਹੈ ਗੱਡੀ ਦੀ ਇੱਕ ਤਾਂ ਡਰਾਈਵਰ ਨੇ ਗੱਲ ਕੀਤੀ ਕਿ ਇਹਨਾਂ ਨੰਗਲਪੁਰ ਜਾਣਾ ਉਹਨੂੰ ਵੀ ਰੋਕ ਲਿਆ ਗਿਆ ਨੰਗਲਪੁਰ ਜਾਂ ਵਾਲੀ ਗੱਡੀ ਆ ਉਹ ਵੀ ਭਾਜੀ ਬੰਬਿਆਲ ਤੋਂ ਚੱਕੀਪੁਰ ਥੜੀ ਹੋ ਕੇ ਆਉਣੀ ਆ ਇਹ ਕਰਕੇ ਅਸੀਂ ਉਹ ਬੰਦ ਕੀਤੀ ਆ ਜੇਦੋਂ ਇਹਨੂੰ ਕਿਹਾ ਮੇਰੀ ਥਾੜੀ ਜਾਣਾ ਤੇ ਜਾ ਸਕਦਾ ਜੇ ਪਠਾਨਕੋਟ ਨੇ ਐਂਟਰੀ ਬੰਦ ਕੀ ਹਦਾਇਤਾਂ ਕੀ ਅਧਿਕਾਰੀਆ ਵੱਲੋਂ ਕੰਟਰੋਲ ਰੂਮ ਤੋਂ ਕੀ ਨਿਰਦੇਸ਼ ਮਿਲੇ ਕਿ ਦੋ ਤੱਕ ਜੇ ਰੇਗਾ ਬੰਦ ਕਰ ਰਹਾ ਰੂਮ ਵਾਲੇ ਨੂੰ ਫੋਨ ਕਰਕੇ ਪੁੱਛਿਆ ਸੀਗਾ ਜੀ ਵੀ ਇਹ ਹੈਵੀ ਜਿਹੜੀ ਗੱਡੀਆਂ ਵੀ ਥੱਲੇ ਪਠਾਨਕੋਟ ਜਾਂ ਦਿੱਤੀਆਂ ਜਾਣ ਜਾਂ ਨਾ ਜਾਂ ਦਿੱਤੀਆਂ ਜਾਣ ਉਹ ਕਹਿੰਦੇ ਆ ਵੀ ਹੈਵੀ ਵੀਕਲ ਪਠਾਨਕੋਟ ਜੇ ਨਾ ਐਂਟਰੀ ਆਏ ਕੋ ਇਹ ਜਿਹੜੇ ਦੋ ਵੀਂਦਰ ਵੀ ਦੁਜੇ ਨੇ ਛੋਟੇ ਵੀ ਕਰੋ ਆਉਂਦੋਈ ਪਠਾਨਕੋਟ ਤੇ ਕਾਫੀ ਦੂਰ ਹੈ ਲੋਡ ਘਟਾਣ ਲਈ ਪਠਾਨਕੋਟ ਦਾ ਲੋਡ ਘਟਾਣ ਲਈ ਕੀਤਾ ਗਿਆ ਹੈ ਕਰ ਨਹੀਂ ਨਹੀਂ ਜੀ ਭਾਈ ਤੁਸੀਂ ਆਮ ਜਾ ਕੇ ਦੇਖੋਗੇ ਰੋਡ ਤਕਰੀਬਨ ਟਰੱਕ ਸਾਰੇ ਛੜਕਾਂ ਤੇ ਲੱਗੇ ਨੇ ਜਾਂ ਬਹੁਤ ਲੱਗਾ ਟ੍ਰੈਫਿਕ ਦਾ ਲੋਡ ਘਟਾਉਣ ਕਰਕੇ ਜੀ ਟ੍ਰੈਫਿਕ ਜਮ ਬਹੁਤ ਜ਼ਿਆਦਾ ਹੋ ਜਾਂਦੀ ਹੈ ਉਹਕੇ ਟ੍ਰੈਫਿਕ ਕੰਟਰੋਲ ਨਹੀਂ ਹੁੰਦੀ